ਪਿਛਲੇ ਲੰਬੇ ਸਮੇਂ ਤੋਂ ਸੂਬਾ ਪੱਧਰ ਤੇ ਆਪਣਾ ਨਾਂ ਬਣਾ ਚੁੱਕੀ ਅਤੇ ਆਪਣੇ ਕਿਸਾਨਾਂ ਨੂੰ ਆਧੁਨਿਕ ਸੰਦਾਂ ਰਾਹੀਂ ਵੱਧ ਤੋਂ ਵੱਧ ਸਹੂਲਤਾਂ ਦੇਣ ਵਾਲੀ ਦੀ ਖੜੰਜ ਬਹੁਮੰਤਵੀ ਸਹਿਕਾਰੀ ਸਭਾ ਦੇ ਵੱਲੋਂ ਆਪਣੇ ਮੈਂਬਰਾਂ ਨੂੰ ਇੱਕ ਹੋਰ ਨਵੀਂ ਸਹੂਲਤ ਦਿੰਦਿਆਂ ਇੱਕ ਨਵਾਂ ਟਰੈਕਟਰ, ਇੱਕ ਸੁਪਰ ਸੀਡਰ, ਇੱਕ ਮਲਚਰ, ਇੱਕ ਜ਼ੀਰੋ ਡਰਿਲ ਅਤੇ ਇੱਕ ਰੀਪਰ ਲੋਕ ਸਮਰਪਿਤ ਕੀਤਾ ਗਿਆ। ਦੀ ਖੜੰਜ ਬਹੁਮੰਤਵੀ ਸਹਿਕਾਰੀ ਸਭਾ ਵੱਲੋਂ ਕਰਵਾਏ ਗਏ ਪ੍ਰੋਗਰਾਮ ਦੇ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਫਿਰੋਜ਼ਪੁਰ ਡਿਵੀਜ਼ਨ ਸਹਿਕਾਰੀ ਸਭਾਵਾਂ ਦੇ JR Abhitesh Singh Sandhu, Punjab ਰਾਜ ਸਹਿਕਾਰੀ ਬੈਂਕ ਚੰਡੀਗੜ੍ਹ ਦੇ ਸਾਬਕਾ ਵਾਈਸ ਚੇਅਰਮੈਨ ਜਸਰਤ ਸਿੰਘ ਸੰਧੂ, DR Fazilka Gursantveer Singh Sidhu ਅਤੇ ਬਲਾਕ ਜਲਾਲਾਬਾਦ ਦੇ AR Prachi Bajaj, inspector Jaspreet Singh ਦੇ ਵੱਲੋਂ ਮਿਲ ਕੇ ਸੁਸਾਇਟੀ ਦੇ ਵੱਲੋਂ ਨਵੇਂ ਖਰੀਦੇ ਗਏ ਸੰਦਾਂ ਨੂੰ ਕਿਸਾਨਾਂ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਬਲਾਕ ਜਲਾਲਾਬਾਦ ਦੇ AR Prachi Bajaj ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਦੀ ਖੜੰਜ ਬਹੁਮੰਤਵੀ ਸਹਿਕਾਰੀ ਸਭਾ ਆਪਣੇ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਆਧੁਨਿਕ ਸਹੂਲਤਾਂ ਦੇ ਕੇ ਪੰਜਾਬ ਪੱਧਰ ਤੇ ਆਪਣਾ ਨਾਂ ਬਣਾ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਸੁਸਾਇਟੀ ਦੇ ਵੱਲੋਂ ਇੱਕ ਹੋਰ ਨਵਾਂ ਉਪਰਾਲਾ ਕਰਦਿਆਂ ਇਹ ਜੋ ਨਵੇਂ ਸੰਦ ਖਰੀਦੇ ਗਏ ਨੇ, ਉਹਨਾਂ ਨੂੰ ਅੱਜ ਕਿਸਾਨਾਂ ਨੂੰ ਸਮਰਪਿਤ ਕੀਤਾ ਗਿਆ ਹੈ। ਇਸ ਮੌਕੇ AR Prachi Bajaj ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਕਿਸਾਨ ਵੱਧ ਤੋਂ ਵੱਧ ਇਹਨਾਂ ਨਵੇਂ ਸੰਦਾਂ ਦਾ ਫਾਇਦਾ ਉਠਾਉਣ। ਇਸ ਮੌਕੇ AR Prachi Bajaj ਦੇ ਵੱਲੋਂ ਦੀ ਖੜੰਜ ਬਹੁਮੰਤਵੀ ਸਹਿਕਾਰੀ ਸਭਾ ਦੇ ਸਟਾਫ ਦੀ ਸ਼ਲਾਘਾ ਵੀ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਜਗਜੀਤ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਜਗਸੀਰ ਸਿੰਘ, ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਜਸਪ੍ਰੀਤ ਸਿੰਘ ਅਤੇ ਸੁਸਾਇਟੀ ਦੇ ਸੈਕਟਰੀ ਰੇਸ਼ਮ ਸਿੰਘ ਗਿੱਲ ਅਤੇ ਗੁਰਮੇਲ ਸਿੰਘ ਆਦਿ ਵੀ ਹਾਜ਼ਰ ਸਨ।
ਹਾਂਜੀ ਮੈਡਮ, ਅੱਜ ਜੋ ਟਰੈਕਟਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ, ਕਿਸਾਨਾਂ ਨੂੰ ਕੀ ਕਹੋਗੇ?
ਜੀ, ਅੱਜ ਅਸੀਂ ਦੀ ਖੁੜੰਜ ਸਭਾ ਵਿੱਚ ਖੜੇ ਹਾਂ। ਅੱਜ ਦਾ ਬਹੁਤ ਹੀ ਮੁਬਾਰਕ ਮੌਕਾ ਹੈ। ਸਭਾ ਨੇ ਅੱਜ ਇੱਕ ਟਰੈਕਟਰ, ਇੱਕ ਚੋਪਰ, ਇੱਕ ਜ਼ੀਰੋ ਡਰਿਲ ਲਈ ਹੈ। ਇਹ ਨਵੇਂ ਸੰਦ ਸਭਾ ਵੱਲੋਂ ਲਏ ਗਏ ਹਨ। ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਸਭਾ ਦੇ ਸੰਦਾਂ ਨੂੰ ਯੂਜ਼ ਕਰਕੇ ਇਹਨਾਂ ਦੀ ਹੋਰ ਹੈਲਪ ਕਰੀਏ ਤੇ ਸਭਾ ਨੂੰ ਹੋਰ ਅੱਗੇ ਲੈ ਕੇ ਜਾਈਏ। ਇਹ ਸਾਰੇ ਸੰਦ ਅਸੀਂ ਸਭਾ ਦੇ ਮੈਂਬਰਾਂ ਨੂੰ ਸਮਰਪਿਤ ਕੀਤੇ ਹਨ। ਧੰਨਵਾਦ ਜੀ।
ਇਸ ਵਾਰ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਤੁਸੀਂ ਕਿਵੇਂ ਦੇਖਦੇ ਹੋ ਸਭਾ ਨੂੰ?
ਜਦੋਂ ਦੀ ਮੈਂ ਸਰਵਿਸ 'ਚ ਆਈ ਹਾਂ, ਅਸੀਂ ਸਭਾ ਨੂੰ ਉੱਚਾ ਚੜ੍ਹਦੇ ਹੋਏ ਦੇਖਿਆ ਹੈ। ਹਰ ਇੱਕ ਦਿਨ, ਹਰ ਇੱਕ ਸਕੀਮ ਨਾਲ ਇਹ ਸਭਾ ਬਹੁਤ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਜਿੰਨਾ ਹੋ ਸਕੇ ਸਭਾ ਦੇ ਮੈਂਬਰਾਂ ਲਈ, ਮਤਲਬ ਦਿਨ ਰਾਤ ਇਹ ਮਿਹਨਤ ਕਰਕੇ ਸਕੱਤਰ ਤੇ ਸਾਰੇ ਮੁਲਾਜ਼ਮ ਹੀ, ਸਭਾ ਦੀ ਪ੍ਰਬੰਧਕ ਕਮੇਟੀ ਸਭਾ ਨੂੰ ਅੱਗੇ ਲੈ ਕੇ ਜਾਣ ਲਈ ਕੋਸ਼ਿਸ਼ ਕਰ ਰਹੀ ਹੈ।
ਕਿਸਾਨਾਂ ਨੂੰ, ਜਿਹੜੇ ਸਭਾ ਦੇ ਮੈਂਬਰ ਨੇ, ਕਿਵੇਂ ਦੀ ਅਪੀਲ ਕਰਨੀ ਚਾਹੋਗੇ ਸਭਾ ਦੇ ਨਾਲ?
ਅਸੀਂ ਮੈਂਬਰ ਨੂੰ ਇਹੀ ਅਪੀਲ ਕਰਾਂਗੇ ਕਿ ਉਹ ਸਭਾ ਨੂੰ ਆਪਦੀ ਸਭਾ ਤਰ੍ਹਾਂ, ਐਵੇਂ ਨਹੀਂ ਕਿ ਇੱਕ ਸਭਾ ਹੈ, ਪਰ ਮੈਂਬਰ ਹੀ ਸਭਾ ਦੀ ਜੜ੍ਹ ਹੁੰਦੇ ਹਨ, ਤਾਂ ਜਿੰਨਾ ਹੋ ਸਕੇ ਸਭਾ ਦੇ ਮੁਲਾਜ਼ਮਾਂ ਨਾਲ ਕੋਆਪਰੇਟ ਕਰਨ, ਜਿੰਨਾ ਹੋ ਸਕੇ ਸਭਾ ਵੱਲੋਂ ਜੋ ਵੀ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹਨ, ਉਹ ਸਹੂਲਤਾਂ ਲੈ ਕੇ ਸਭਾ ਨੂੰ ਹੋਰ ਅੱਗੇ ਲੈ ਕੇ ਜਾਣ ਜੀ।